SATSRI AKAL DOSTO, ਮੇਰਾ ਨਾਮ ਹੈ ਲਵਪ੍ਰੀਤ ਸਿੰਘ। ਤੁਸੀਂ ਵੇਖ ਰਹੇ ਹੋ ਸਾਡਾ YouTube channel. ਸਾਡੇ YouTube channel ਤੇ ਤੁਹਾਡਾ ਸਵਾਗਤ ਹੈ। ਤਾਂ ਅੱਜ ਇੱਕ ਨਵੀਂ ਵੀਡੀਓ ਲੈ ਕੇ ਆਇਆ ਜੋ ਕਿ ਬਹੁਤ ਹੀ ਸਪੈਸ਼ਲ ਹੋਣ ਵਾਲੀ ਹੈ, ਕਿਉਂਕਿ ਇਸ ਵੀਡੀਓ 'ਚ ਦੱਸਾਂਗੇ ਕਿ ਜੋ ਪੰਚਾਇਤ ਦੇ ਮੁੱਖ ਮੈਂਬਰ sarpanch ਹੁੰਦੇ ਹਨ, ਉਹਨਾਂ ਦੇ ਕੀ ਕੰਮ ਹੁੰਦੇ ਹਨ ਅਤੇ ਉਹਨਾਂ ਕੋਲ ਕਿਹੜੀ ਸ਼ਕਤੀ ਹੁੰਦੀ ਹੈ ਜਿਸ ਨਾਲ ਪ੍ਰਧਾਨ ਮੰਤਰੀ ਤੱਕ ਉਹ ਕੰਟੈਕਟ ਕਰ ਸਕਦੇ ਹਨ। ਇਸ ਵੀਡੀਓ ਵਿੱਚ ਖਾਸ ਤੌਰ ਤੇ ਪੰਜਾਬ ਦੀ ਪੰਚਾਇਤਾਂ ਦੇ sarpanch ਦੀ ਗੱਲ ਕਰਾਂਗੇ। ਜੇਕਰ ਤੁਸੀਂ ਇਸ ਟੌਪਿਕ ਨੂੰ ਜਾਣਨਾ ਚਾਹੁੰਦੇ ਹੋ ਤਾਂ ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਪਿੰਡ ਦੀ ਪੰਚਾਇਤ ਦੇ ਮੁੱਖ ਮੈਂਬਰ ਜੋ sarpanch ਹੁੰਦੇ ਹਨ, ਉਹਨਾਂ ਦਾ ਕੀ ਕੰਮ ਹੁੰਦਾ ਹੈ ਅਤੇ ਉਸ ਕੋਲ ਕੀ ਪਾਵਰ ਹੁੰਦੀ ਹੈ। ਪਿੰਡ ਦੇ sarpanch ਦਾ ਮੁੱਖ ਕੰਮ ਹੁੰਦਾ ਹੈ ਕਿ ਪਿੰਡ ਦਾ ਵਿਕਾਸ ਕਰਾਉਣਾ ਅਤੇ ਜੋ ਮਾਮਲੇ ਹੁੰਦੇ ਹਨ ਉਹਨਾਂ ਨੂੰ ਸੁਲਝਾਉਣਾ। Sarpanch ਨੂੰ ਚਾਹੀਦਾ ਹੈ ਕਿ ਪਿੰਡ ਦਾ ਵਿਕਾਸ ਕੀਤਾ ਜਾਵੇ, ਜੋ ਸੜਕਾਂ ਨਾਲੀਆਂ ਹਨ ਉਹਨਾਂ ਦੀ ਮੁਰੰਮਤ ਕੀਤੀ ਜਾਵੇ, ਜੇਕਰ ਨਹੀਂ ਹਨ ਤਾਂ ਉਹਨਾਂ ਨੂੰ ਬਣਵਾਇਆ ਜਾਵੇ ਅਤੇ ਜੇਕਰ ਲਿੰਕ ਰੋਡ ਟੁੱਟੇ ਹੋਏ ਹਨ ਉਹਨਾਂ ਨੂੰ ਮੁਰੰਮਤ ਲਈ ਐਮ ਐਲ ਏ ਜਾਂ ਐਮ ਪੀ ਨੂੰ ਸਿਫਾਰਿਸ਼ ਕਰੇ। ਪਿੰਡ ਦੇ ਸਕੂਲਾਂ ਜਾਂ ਕਾਲਜ ਨੂੰ ਸਹੀ ਤਰੀਕੇ ਨਾਲ ਔਰਗਨਾਈਜ਼ ਕਰਾਵੇ ਅਤੇ ਟੀਚਰਾਂ ਦੀ ਕਮੀ ਨੂੰ ਪੂਰਾ ਕਰੇ। ਜੇ ਸਕੂਲਾਂ ਵਿੱਚ ਜਾਂ ਕਾਲਜਾਂ ਵਿੱਚ ਕਿਸੇ ਚੀਜ਼ ਦੀ ਕਮੀ ਹੈ ਤਾਂ ਉਸ ਨੂੰ ਪੂਰਾ ਕਰੇ। ਪਿੰਡ ਵਿੱਚ ਘੱਟੋ ਘੱਟ ਇੱਕ ਹੋਸਪਿਟਲ ਜਾਂ ਡਿਸਪੈਂਸਰੀ ਖੁਲ੍ਹਵਾਵੇ ਅਤੇ ਜੇਕਰ ਹੈ ਤਾਂ ਉਸ ਦੀ ਮੁਰੰਮਤ ਅਤੇ ਉਸ ਦਾ ਵਿਕਾਸ ਕਰੇ। ਪਿੰਡ ਵਾਸੀਆਂ ਨੂੰ ਸਾਫ਼ ਪਾਣੀ ਮੁਹੱਈਆ ਕਰਾਉਣਾ ਵੀ sarpanch ਦੀ ਜ਼ਿੰਮੇਵਾਰੀ ਹੈ ਅਤੇ ਪਿੰਡ ਵਿੱਚ ਕੋਈ ਵੀ ਧਾਰਮਿਕ ਜਾਂ ਕੋਈ ਵੀ ਸਮਾਗਮ ਹੁੰਦਾ ਹੈ ਤਾਂ ਉਸ ਨੂੰ ਔਰਗਨਾਈਜ਼ ਅਤੇ ਸਹੀ ਢੰਗ ਨਾਲ ਸੰਪੂਰਨ ਕਰਾਉਣਾ ਵੀ sarpanch ਦੀ ਜ਼ਿੰਮੇਵਾਰੀ ਹੈ। ਉਹ ਕਰਾ ਸਕਦਾ ਹੈ। ਉਹ ਇਸ ਨੂੰ ਕਰਾਉਣ ਲਈ ਲੋਕਾਂ ਨੂੰ ਉਤਸ਼ਾਹਿਤ ਕਰ ਸਕਦਾ ਹੈ। ਅਤੇ ਪਿੰਡ ਦੇ ਮਾਮਲੇ ਜੋ ਲੜਾਈ ਝਗੜੇ ਹੁੰਦੇ ਹਨ ਜਾਂ ਕਿਸੇ ਵੀ ਤਰ੍ਹਾਂ ਦੇ ਕੋਈ ਵੀ ਪ੍ਰਕਾਰ ਦੇ ਮਾਮਲੇ ਹੁੰਦੇ ਹਨ, ਉਹਨਾਂ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਸੁਲਝਾਉਣਾ ਇਹ ਵੀ sarpanch ਦਾ ਕੰਮ ਹੁੰਦਾ ਹੈ। ਤਾਂ ਇਹ ਸਨ sarpanch ਦੇ ਕੁਛ ਜ਼ਰੂਰੀ ਕੰਮ, ਪਰ ਇਸ ਤੋਂ ਵੀ ਵੱਧ sarpanch ਦੇ ਕੰਮ ਹੁੰਦੇ ਹਨ ਜੋ ਵੀ ਪਿੰਡ ਦੇ ਲੋਕਾਂ ਲਈ ਕੋਈ ਵੀ ਕਾਨੂੰਨੀ ਕਾਰਵਾਈ ਹੁੰਦੀ ਹੈ ਜਾਂ ਸਰਟੀਫਿਕੇਟ ਬਣਦਾ ਹੈ, ਉਸ ਉੱਪਰ ਆਪਣੀ ਮੋਹਰ ਲਗਾ ਕੇ ਉਸ ਨੂੰ ਪਾਸ ਕਰੇ। ਤਾਂ ਇਹ ਸਨ ਕੁਝ ਜ਼ਰੂਰੀ ਕੰਮ ਜੋ sarpanch ਦੇ ਹੁੰਦੇ ਹਨ। ਤਾਂ ਹੁਣ ਆਪਾਂ ਗੱਲ ਕਰਾਂਗੇ ਕਿ sarpanch ਕੋਲ ਕਿਹੜੀਆਂ ਕਿਹੜੀਆਂ ਪਾਵਰਾਂ ਹੁੰਦੀਆਂ ਹਨ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਪਿੰਡ ਦੇ sarpanch ਕੋਲ ਬਹੁਤ ਸਾਰੀਆਂ ਪਾਵਰਾਂ ਹੁੰਦੀਆਂ ਹਨ, ਜੋ ਕਿ ਇੱਕ ਐਮ ਐਲ ਏ ਜਾਂ ਐਮ ਪੀ ਦੇ ਬਰਾਬਰ ਦੀ ਪਾਵਰ ਆਪਾਂ ਕਹਿ ਸਕਦੇ ਹਾਂ, ਕਿਉਂਕਿ ਪਿੰਡ ਦੇ ਵਿਕਾਸ ਲਈ ਉਹ ਕਿਸੇ ਵੀ ਪਾਵਰ ਦਾ ਯੂਜ਼ ਕਰ ਸਕਦਾ ਹੈ, ਜੋ ਕਿ ਕਿਸੇ ਵੀ ਅਫਸਰ ਨੂੰ, ਜਿਵੇਂ ਕੋਈ ਪੁਲਿਸ ਅਫਸਰ, ਪਟਵਾਰੀ, ਤਹਿਸੀਲਦਾਰ ਜਾਂ ਡੀ ਸੀ, ਉਸ ਕੋਲ ਆਪਣੇ ਕੰਮ ਕਰਵਾ ਸਕਦਾ ਹੈ ਪਿੰਡ ਦੇ ਵਿਕਾਸ ਲਈ ਅਤੇ ਇਸ ਲਈ ਕੋਈ ਵੀ ਉਸ ਨੂੰ ਮਨ੍ਹਾ ਨਹੀਂ ਕਰ ਸਕਦਾ। ਜੇਕਰ ਕੋਈ ਇਸ ਨੂੰ ਰੁਕਾਵਟ ਪਾਉਂਦਾ ਹੈ ਤਾਂ sarpanch ਇਸ ਨੂੰ ਚੈਲੰਜ ਕਰ ਸਕਦਾ ਹੈ ਅਤੇ ਉਹ ਐਮ ਐਲ ਏ ਜਾਂ ਐਮ ਪੀ ਨੂੰ ਇਸ ਦੀ ਸ਼ਿਕਾਇਤ ਕਰ ਸਕਦਾ ਹੈ। ਜੇਕਰ ਇਸ ਜਗ੍ਹਾ 'ਤੇ ਵੀ ਹੱਲ ਨਹੀਂ ਹੁੰਦਾ ਤਾਂ ਉਹ ਸੀ ਐਮ ਜਾਂ ਪੀ ਐਮ ਨਾਲ ਗੱਲ ਵੀ ਕਰ ਸਕਦਾ ਹੈ, ਜੋ ਕਿ ਲੋੜ ਪੈਣ 'ਤੇ ਕੀਤਾ ਜਾ ਸਕਦਾ ਹੈ ਅਤੇ ਲੋੜ ਪੈਣ 'ਤੇ ਕੋਰਟ ਵਿੱਚ ਵੀ ਉਹ ਆਪਣੀ ਸਫਾਈ ਦੇ ਸਕਦਾ ਹੈ ਅਤੇ sarpanch ਦੀ ਗੱਲ ਨੂੰ ਕੋਰਟ ਬਹੁਤ ਹੀ ਧਿਆਨਪੂਰਵਕ ਸੁਣੇਗਾ ਅਤੇ sarpanch ਦੀ ਗੱਲ ਕੋਰਟ ਵਿੱਚ ਵੀ ਧਿਆਨ ਨਾਲ ਰੱਖੀ ਜਾਵੇਗੀ।
ਤਾਂ ਇਸ ਤਰ੍ਹਾਂ sarpanch ਦੀਆਂ ਕਈ ਸ਼ਕਤੀਆਂ ਹਨ ਜੋ ਆਪਣਾ ਇਸਤੇਮਾਲ ਕਰਕੇ ਪਿੰਡ ਨੂੰ ਬਿਹਤਰ ਕਰ ਸਕਦਾ ਹੈ। ਪਰ ਹੁਣ ਗੱਲ ਕਰਾਂਗੇ ਕਿ ਜੋ ਹੁਣ ਪੰਜਾਬ ਵਿੱਚ ਇਲੈਕਸ਼ਨ ਦਾ ਮਾਹੌਲ ਹੈ, ਪੰਚਾਇਤ ਇਲੈਕਸ਼ਨ ਦਾ, ਤਾਂ ਉਸ ਵਿੱਚ ਲੋਕ ਇੰਨੀ ਜ਼ਿਆਦਾ ਬੋਲੀ ਲਗਾ ਕੇ ਜੋ ਦੇਖਣ ਨੂੰ ਮਿਲ ਰਿਹਾ ਹੈ ਕਿ ਸੱਠ ਲੱਖ ਕਰੋੜ ਦੋ ਕਰੋੜ ਤੱਕ ਬੋਲੀਆਂ ਲਗਾ ਰਹੇ ਹਨ, ਤਾਂ ਉਹ ਕਿਉਂ ਇਹ sarpanchi ਲੈਣਾ ਚਾਹੁੰਦੇ ਹਨ? ਕੀ ਫਾਇਦਾ ਹੈ ਇਹ sarpanchi ਲੈ ਕੇ? ਅਤੇ ਕਈ ਜਗ੍ਹਾ ਤਾਂ ਲੜਾਈ ਝਗੜੇ ਵੀ ਵੇਖੇ ਜਾ ਰਹੇ ਹਨ ਅਤੇ ਕਈ ਜਗ੍ਹਾ ਗੋਲੀ ਚੱਲ ਚੁੱਕੀ ਹੈ। ਜੋ ਪੰਚਾਇਤ ਦੇ ਨੋਮੀਨੇਸ਼ਨ ਭਰਨ ਵਾਸਤੇ ਲੋਕ ਗਏ ਸਨ, ਉਹਨਾਂ ਵਿਚਕਾਰ ਗੋਲੀ ਚੱਲੀ ਸੀ। ਅਤੇ ਕਈ ਜਗ੍ਹਾ ਸੁਣਨ ਨੂੰ ਆ ਰਿਹਾ ਹੈ ਕਿ ਕਈ ਲੋਕਾਂ ਦੇ ਜੋ ਨੋਮੀਨੇਸ਼ਨ ਵਾਲੇ ਫਾਰਮ ਸਨ, ਉਹ ਲੈ ਕੇ ਲੋਕ ਭੱਜ ਚੁੱਕੇ ਹਨ, ਤਾਂ ਜੋ ਉਹ ਲੋਕ ਨੋਮੀਨੇਸ਼ਨ ਨਾ ਭਰ ਸਕਣ ਤਾਂ ਉਹਨਾਂ ਦਾ sarpanchi ਦਾ ਰਸਤਾ ਆਸਾਨ ਹੋ ਜਾਵੇ। ਤਾਂ ਇਸ ਦੇ ਪਿੱਛੇ ਕੀ ਸੈਲਰੀ ਦਾ ਇੰਟੈਂਸ਼ਨ ਹੈ ਕਿ sarpanch ਦੀ ਸੈਲਰੀ ਬਹੁਤ ਜ਼ਿਆਦਾ ਹੁੰਦੀ ਹੈ? ਦੋਸਤੋ, ਤੁਹਾਨੂੰ ਦੱਸਦੇ ਹਾਂ ਕਿ sarpanch ਦੀ ਸੈਲਰੀ ਕਿੰਨੀ ਹੁੰਦੀ ਹੈ। ਤਾਂ ਇਹ ਕੁਝ ਰਿਸਰਚ ਕਰਨ ਤੋਂ ਬਾਅਦ ਅਤੇ ਇੰਟਰਨੈਟ ਦੀ ਮੰਨਣ ਤੋਂ ਬਾਅਦ ਇਹ ਨਿਕਲਿਆ ਕਿ sarpanch ਦੀ ਸੈਲਰੀ ਤਿੰਨ ਹਜ਼ਾਰ ਤੋਂ ਪੰਜ ਹਜ਼ਾਰ ਪਰ ਮੰਥ ਹੁੰਦੀ ਹੈ ਅਤੇ ਪੰਚਾਇਤ ਦੇ ਮੈਂਬਰ ਦੀ ਦੋ ਹਜ਼ਾਰ ਤੋਂ ਪੱਚੀ ਸੌ ਪਰ ਮੰਥ ਸੈਲਰੀ ਹੁੰਦੀ ਹੈ। ਤਾਂ ਇਹ sarpanch ਜਾਂ ਮੈਂਬਰ ਦੇ ਹਿਸਾਬ ਨਾਲ ਬਹੁਤ ਘੱਟ ਹੈ, ਕਿਉਂਕਿ ਲੋਕ ਦੋ ਕਰੋੜ ਤੱਕ ਬੋਲੀਆਂ ਲਗਾ ਰਹੇ ਹਨ sarpanchi ਲੈਣ ਪਿੱਛੇ, ਤਾਂ ਇਹ ਕਿਸ ਤਰ੍ਹਾਂ ਪੂਰੇ ਹੋਣਗੇ? ਤਾਂ ਇਸ ਪਿੱਛੇ ਲੋਕਾਂ ਦੀ ਟੈਨਸ਼ਨ ਬਹੁਤ ਗਲਤ ਹੁੰਦੀ ਹੈ ਕਿ ਜੋ ਸਰਕਾਰ ਵੱਲੋਂ ਗ੍ਰਾਂਟਾਂ ਆਉਂਦੀਆਂ ਹਨ, ਉਹਨਾਂ ਨੂੰ ਆਪਣੇ ਨਿੱਜੀ ਪਰਪਸ ਲਈ ਯੂਜ਼ ਕਰਕੇ ਅਤੇ ਲੋਕਾਂ ਲਈ ਜੋ ਗ੍ਰਾਂਟ ਆਈ ਹੈ ਉਸ ਦਾ ਇਸਤੇਮਾਲ ਨਾ ਕਰਕੇ ਆਪਣੇ ਉੱਪਰ ਪੈਸਾ ਖਰਚ ਕੇ ਇਸ ਨੂੰ ਵਰਤਿਆ ਜਾਂਦਾ ਹੈ। ਇਸ ਲਈ ਲੋਕ sarpanchi ਲੈਣਾ ਚਾਹੁੰਦੇ ਹਨ, ਕਿਉਂਕਿ ਸਰਕਾਰ ਵੱਲੋਂ ਹਰ ਸਾਲ ਸੜਕਾਂ, ਨਾਲੀਆਂ ਅਤੇ ਪਿੰਡ ਦੇ ਵਿਕਾਸ ਲਈ ਲੱਖਾਂ ਰੁਪਏ ਆਉਂਦੇ ਹਨ, ਪਰ ਇਹ ਪੈਸਾ ਕਦੇ ਵੀ ਯੂਜ਼ ਨਹੀਂ ਹੁੰਦਾ। ਇਸ ਪੈਸੇ ਨੂੰ sarpanch ਮੈਂਬਰ ਆਪਣੇ ਨਿੱਜੀ ਪਰਪਸ ਲਈ ਆਪਣੇ ਘਰ ਯੂਜ਼ ਕਰ ਲੈਂਦੇ ਹਨ। ਤਾਂ ਇਹ ਗੱਲ ਬਹੁਤ ਗਲਤ ਹੈ ਕਿ ਜੋ ਪਿੰਡ ਦੇ ਵਿਕਾਸ ਲਈ ਪੈਸਾ ਹੈ, ਉਸ ਨੂੰ ਪਿੰਡ ਦੇ ਵਿਕਾਸ ਲਈ ਲਗਾਉਣਾ ਚਾਹੀਦਾ ਹੈ। ਤਾਂ ਇਸ ਦੇ ਖਿਲਾਫ ਆਪਾਂ ਕਾਰਵਾਈ ਕਰ ਸਕਦੇ ਹਾਂ, ਜੋ ਕਿ ਆਪਾਂ ਆਰ ਟੀ I file ਕਰਕੇ ਜੋ ਕਿ sarpanch ਦੀ ਪੂਰੀ ਡਿਟੇਲ ਨਿਕਲਵਾ ਸਕਦੇ ਹਾਂ ਕਿ ਕਿੰਨਾ ਪੈਸਾ ਆਇਆ ਹੈ ਅਤੇ ਕਿੰਨਾ ਪੈਸਾ ਕਿੱਥੇ ਲੱਗਿਆ ਹੈ। ਤਾਂ ਇਸ ਬਾਰੇ ਆਪਾਂ ਅਗਲੀ ਵੀਡੀਓ ਵਿੱਚ ਡਿਸਕਸ ਕਰਾਂਗੇ। ਤਾਂ ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਤੁਹਾਡੇ ਇਲਾਕੇ ਵਿੱਚ ਪੰਚਾਇਤ ਦੀ ਚੋਣਾਂ ਕਿਵੇਂ ਹੋ ਰਹੀਆਂ ਹਨ ਅਤੇ ਪਿਛਲੇ sarpanch ਨੇ ਕਿੰਨਾ ਕੁ ਵਿਕਾਸ ਕੀਤਾ ਸੀ। ਜੇਕਰ ਤੁਹਾਡੇ ਇਲਾਕੇ ਵਿੱਚ sarpanch ਸਰਕਾਰੀ ਗ੍ਰਾਂਟਾਂ ਨੂੰ ਆਪਣੇ ਘਰ ਵਰਤ ਲੈਂਦਾ ਹੈ ਅਤੇ ਪਿੰਡ ਦਾ ਵਿਕਾਸ ਕੋਈ ਨਹੀਂ ਕਰਦਾ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ sarpanch ਦੇ ਖਿਲਾਫ ਕਾਰਵਾਈ ਕੀਤੀ ਜਾ ਸਕਦੀ ਹੈ ਅਤੇ ਉਸ ਨੂੰ ਇਹ ਪੂਰਾ ਹਿਸਾਬ ਦੇਣਾ ਪਵੇਗਾ। ਤਾਂ ਇਸ ਬਾਰੇ ਆਪਾਂ ਅਗਲੀ ਵੀਡੀਓ ਵਿੱਚ ਡਿਸਕਸ ਕਰਾਂਗੇ। ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡੀ ਕਿਹੜੀ ਪੰਚਾਇਤ ਹੈ ਅਤੇ ਤੁਹਾਡੇ sarpanch ਇਮਾਨਦਾਰ ਹਨ ਜਾਂ ਬੇਈਮਾਨ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਕਰਕੇ ਜ਼ਰੂਰ ਦੱਸਿਓ ਅਤੇ ਹੋਰ ਨਵੇਂ-ਨਵੇਂ ਟੌਪਿਕ ਤੇ ਵੀਡੀਓ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।